ਹਾਂਜੀ, ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਣਧੀਰ ਸਿੰਘ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ। ਤੇ ਅੱਜ ਗੱਲ ਕਰਾਂਗੇ ਅਸੀਂ ਸਾਡੇ ਜਿਹੜੇ ਐਸਐਚਓ ਸਾਹਿਬ ਨਵੇਂ ਆਏ ਨੇ ਸਦਰ ਥਾਣੇ ਨਾਭਾ ਦੇ ਵਿੱਚ, ਉਹਨਾਂ ਨੇ ਅ, ਦਿਵਾਲੀ ਦੇ ਮੌਕੇ ਤੇ ਚੈਕਿੰਗ ਕਰ ਰਹੇ ਨੇ ਗੱਡੀਆਂ। ਖੜ੍ਹਿਆ ਮੌਜੂਦ ਚੌਧਰੀ ਮਾਜਰਾ ਪੁਲੀ, ਜਿਹਨੂੰ ਆਪਾਂ ਪਿੰਡਾਂ ਨੂੰ ਕਈ ਰਸਤਾ ਲੱਗਦਾ, ਪੁਆਇੰਟ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਗੱਡੀਆਂ ਚੈਕਿੰਗ ਕੀਤੀਆਂ, ਤੁਹਾਨੂੰ ਉਹ ਵੀ ਦਿਖਾਵਾਂਗੇ। ਹੋਰ ਵੀ ਜਿਹੜੀਆਂ ਗੱਡੀਆਂ, ਮੋਟਰ, ਆਹ ਲਾਈਟਾਂ ਦੇਖੋ ਹਨਾ, ਤੇ ਅੱਡ ਅੱਡ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਚੈਕਿੰਗ ਹੋਣਗੀਆਂ ਗੱਡੀਆਂ। ਤੇ ਦਿਵਾਲੀ ਦੇ ਮੌਕੇ ਇਸ ਤਰ੍ਹਾਂ ਦੀ ਚੈਕਿੰਗ ਕਰਨੀ ਚਾਹੀਦੀ ਹੈ, ਕਿਉਂਕਿ ਚੈਕਿੰਗ ਕਰਨ ਦੇ ਬਹੁਤ ਕਾਰਨ ਨੇ, ਕਿਉਂਕਿ ਦ- ਮ- ਮ- ਅ, ਦਿਵਾਲੀ ਦੇ ਮੌਕੇ ਤੇ ਬਹੁਤ ਚੀਜ਼ਾਂ ਡੁਪਲੀਕੇਟ ਆਉਂਦੀਆਂ ਨੇ। ਮੈਂ ਅ, ਮਠਿਆਈਆਂ 'ਚ ਪੈਣ ਆਈਆਂ, ਹੋਰ ਕਈ ਵਾਰ ਕਈ ਤਰ੍ਹਾਂ ਦੀਆਂ ਚੀਜ਼ਾਂ ਡੁਪਲੀਕੇਟ ਆਉਂਦੀਆਂ ਨੇ ਅਲੱਗ-ਅਲੱਗ, ਫਿਰ ਹੋਰ ਵੀ ਹੋਰ ਤਰ੍ਹਾਂ। ਬਾਕੀ ਐਸਐਚਓ ਸਾਹਿਬ ਨਾਲ ਗੱਲਬਾਤ ਕਰਾਉਣੀ ਆ ਵੀ ਕਿਸ ਤਰ੍ਹਾਂ ਦਾ ਚੈਕਿੰਗ ਕੀਤੀ ਜਾ ਰਹੀ ਹੈ ਕਾਰਾਂ ਦੀ, ਮੋਟਰਸਾਈਕਲ ਦੀ, ਜੋ ਵੀ ਹੈ ਗੱਲਬਾਤ ਕਰੋ।
ਉਹ ਹੈਗੀ ਮਸ਼ੀਨ ਦੀ ਸਰ, ਥਾਣੇ ਪਈ ਆ ਜੀ, ਸਾਨੂੰ ਨਹੀਂ ਚਾਹੀਦੀ ਹੈ।
ਮੋਬਾਈਲ ਲੱਗਣ।
ਹਾਂ ਜੀ, ਲੈਟ ਲਾ ਦੇ ਅਰਸ਼ ਉਹ ਤੋਂ ਇਧਰੋਂ ਮਗਰ ਤੇ।
ਹਾਂ ਜੀ, ਲੈਟ ਲਾ ਦੇ ਅਰਸ਼ ਉਤਰੀ ਉਹ ਤੋਂ ਇੱਧਰੋਂ ਮਗਰ ਤੇਰੇ।
ਨਾਕਾ ਲਾਇਆ ਗਿਆ, ਕਿਸ ਕਾਰਨ ਬਾਰੇ?
ਇਹਨਾਂ ਦਿਵਾਲੀ ਦੇ ਤਿਉਹਾਰ ਨੂੰ ਲੈ ਕੇ ਜੀ ਅਤੇ ਹੋਰ ਜਿੰਨੇ ਵੀ ਆਪਣੇ ਤਿਉਹਾਰ ਹੁੰਦੇ ਨੇ ਦਿਵਾਲੀ ਦੇ ਨਾਲ ਰਿਲੇਟਡ, ਉਹਦੇ ਸੰਬੰਧ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਰਸ਼ ਆ, ਸਮਾਨ ਵਗੈਰਾ ਬਹੁਤ ਹੁੰਦਾ ਅਤੇ ਉਹਦੇ ਪ੍ਰੋਪਰ ਉਹਦੀ ਰਾਖੀ ਦੇ ਲਈ ਸਾਰੇ ਸ਼ਹਿਰ ਦੇ ਵਿੱਚ ਅਤੇ ਆਊਟਰ ਜਿਹੜੇ ਨੇ ਸ਼ਹਿਰ ਨੂੰ ਰਸਤੇ ਜਾਂਦੇ ਨੇ, ਜਿਵੇਂ ਚੌਧਰੀ ਮਾਜਰਾ ਪੁਲੀ ਆ, ਇੱਥੇ ਅਸੀਂ ਨਾਕਾਬੰਦੀ ਕੀਤੀ ਹੋਈ ਆ। ਮੋ ਇਹਦਾ ਪਰਪਸ ਇਹੀ ਹੈ ਵੀ ਜਿਹੜੀ ਤਿਉਹਾਰ ਨੇ ਉਹਦੇ ਕਰਕੇ ਵੀ ਸ਼ਾਂਤੀ ਬਣੀ ਰਹੇ, ਜਿਹੜੇ ਮਾੜੇ ਅਨਸਰ ਨੇ ਜਾਂ ਹੋਰ ਮਾਹੌਲ ਖਰਾਬ ਕਰਨ ਵਾਲੇ ਬੰਦੇ ਨੇ, ਉਹਨਾਂ ਦੇ ਠੱਲ੍ਹ ਪਾਈ ਜਾ ਸਕੇ।
ਠੀਕ ਹੈ ਜੀ।
ਅਸੀਂ ਚ ਪ੍ਰੋਪਰ ਚਲਾਨ ਵਗੈਰਾ ਕਰ ਰਹੇ ਹਾਂ, ਜਿਵੇਂ ਬੁਲਟਾਂ ਦੇ ਕੋਈ ਪਟਾਕੇ ਪਟੂਕੇ ਵਾਲਾ, ਉਹਨਾਂ ਦੇ ਕਰ ਰਹੇ ਹਾਂ। ਅਤੇ ਦੂਜਾ ਵੀ ਇਸ ਸਮੇਂ ਤਿਉਹਾਰਾਂ ਦੇ ਵਿੱਚ ਡੁਪਲੀਕੇਟ ਸਮਾਨ ਬਹੁਤ ਵਿਕਦਾ ਅਤੇ ਉਹ ਅਸੀਂ ਗੱਡੀ ਵਗੈਰਾ ਲੋਡਿੰਗ ਵਾਲੀਆਂ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਪਨੀਰ ਜਾਂ ਹੋਰ ਮਠਿਆਈ ਵਗੈਰਾ ਉਹ ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ।
ਹਾਂਜੀ,
ਉਸ ਰਿਗਾਰਡਿੰਗ ਇਹ ਅਫਸਰਾਂ ਦੇ, ਸੀਨੀਅਰ ਅਫਸਰਾਂ ਦੇ ਹੁਕਮਾਂ ਤਹਿਤ ਇੱਥੇ ਨਾਕਾਬੰਦੀ ਕੀਤੀ ਗਈ ਹੈ।
ਠੀਕ ਹੈ। ਤੇ ਪਟਾਕਾ ਵਗੈਰਾ ਵੀ ਹੁੰਦਾ ਬਿਨਾਂ ਬਿੱਲ ਤੋਂ ਜਾਂ ਇਸ ਤਰ੍ਹਾਂ ਦਾ ਕੋਈ ਉਹ ਵੀ ਹੁੰਦਾ?
ਉਹ ਵੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ ਜੀ, ਪਟਾਕੇ ਵਗੈਰਾ ਦਾ ਵੀ, ਜਿਹੜੀ ਵੀ ਗੱਡੀ ਦੇ ਵਿੱਚ ਕੋਈ ਜਾਊਗਾ, ਬਿਲਿੰਗ ਵਗੈਰਾ ਉਹਦੀ ਪੂਰੀ ਚੈੱਕ ਕੀਤੀ ਜਾਊਗੀ।
ਠੀਕ ਠੀਕ ਹੈ ਜੀ।
ਜੇ ਕੋਈ ਹੋਇਆ ਅਨਲਾਫੁਲ ਤਾਂ ਉਹਦੇ ਖਿਲਾਫ ਜਿਹੜਾ ਹੋਊਗਾ ਪਰਚਾ, ਬਣਦੀ ਕਾਰਵਾਈ ਕਰਾਂਗੇ।
ਠੀਕ।